ਇਸ਼ਕ ਦਾ ਭੂਤ ਕਿਸੇ ਤੇ ਸਵਾਰ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਯਾਰ ਤੋਂ ਇਲਾਵਾ ਕੁਝ ਨਹੀਂ ਨਜ਼ਰ ਆਉਂਦਾ। ਇਹ ਜਿਹੜੀ ਕਹਾਵਤ ਜਿਹੜੀ ਹੈਗੀ ਸੱਚ ਹੁੰਦੀ ਨਜ਼ਰ ਆਉਂਦੀ ਪਈ ਹੈਗੀ ਆ। ਇੱਕ ਮਸ਼ੂਕ ਜੋ ਕਿ ਵਿਆਹੀ ਵਰੀ ਹੈਗੀ ਸੀ, ਉਹਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰਤਾ। ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਦਰਿਆ ਦੇ ਵਿੱਚ ਸੁੱਟ ਕੇ ਪੁਲਿਸ ਨੂੰ ਜਾ ਕੇ ਕਹਿੰਦੀ ਤੇ ਮੇਰਾ ਘਰ ਵਾਲਾ ਤੇ ਗਿਆ ਆ ਘੁੰਮਣ ਫਿਰਨ, ਮਾਤਾ ਵੈਸ਼ਨੋ ਦੇਵੀ ਦੇ ਕਰਨ ਗਿਆ ਹੈ ਦਰਸ਼ਨ, ਲੇਕਿਨ ਅਜੇ ਤੱਕ ਨਹੀਂ ਆਇਆ ਵਾਪਿਸ। ਇਹ ਕਹਿ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਨੂੰ, ਲੇਕਿਨ ਪੁਲਿਸ ਨੇ ਜਦੋਂ ਉਹਦਾ ਬਿਆਨ ਸੁਣਿਆ ਤਾਂ ਉਹਨਾਂ ਨੂੰ ਉਹਦੇ ਤੇ ਪੈ ਗਿਆ ਸ਼ੱਕ। ਜਦੋਂ ਕੀਤੀ ਸਖਤੀ ਦੇ ਨਾਲ ਪੁੱਛਗਿੱਛ ਤਾਂ ਮਾਮਲਾ ਜੋ ਨਿਕਲ ਕੇ ਸਾਹਮਣੇ ਆਇਆ ਤੇ ਉਹਨੂੰ ਸੁਣ ਕੇ ਤਾਂ ਸਭ ਦੇ ਹੋਸ਼ ਹੀ ਉੱਡ ਜਾਣਗੇ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਆਓ ਜਾਣਦੇ ਹਾਂ। ਨਾਲ ਦੇ ਨਾਲ ਉਹਨੂੰ ਮਹਾਨ ਸ਼ਖਸੀਅਤਾਂ ਨੂੰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿਨ੍ਹਾਂ ਨੇ ਇਸ ਸਾਰੇ ਕਾਰਵਾਈ ਨੂੰ ਜਿਹੜਾ ਅੰਜਾਮ ਦਿੱਤਾ, ਇਸ ਘਟਨਾਕ੍ਰਮ ਨੂੰ ਜਿਹੜਾ ਕੀਤਾ। ਨਾਲ ਦੇ ਨਾਲ ਸ਼ਖਸ ਜਿਹੜੇ ਹੈਗੇ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਆ, ਉਸ ਮਹਿਲਾ ਦੀ ਤਸਵੀਰਾਂ ਵੀ ਦਿਖਾਉਂਦੇ ਪਏ ਆ ਜਿਹਨੂੰ ਭੂਤ ਦਾ ਜਿਹੜਾ ਭੂਤ ਸਵਾਰ ਹੋ ਚੁੱਕਾ ਸੀ ਇਸ਼ਕ ਦਾ, ਉਹ ਵੀ। ਆਓ ਜਾਣਦੇ ਹਾਂ ਕਿ ਇਹ ਪੂਰਾ ਮਾਮਲਾ।
11 ਜੂਨ ਨੂੰ ਸੁਖਬੀਰ ਕੌਰ ਪਤਨੀ ਮਨਜੀਤ ਸਿੰਘ, ਜਿਹੜੀ ਮੁਹੱਲਾ ਜੱਟਾ ਵਾਲਾ ਸਿਟੀ ਜੀਰਾ ਦੀ ਰਹਿਣ ਵਾਲੀ ਸੀਗੀ, ਉਹ ਥਾਣਾ ਸਿਟੀ ਜੀਰਾ ਆਈ ਸੀ। ਉੱਥੇ ਉਹਨੇ ਕੰਪਲੇਂਟ ਦਿੱਤੀ ਕਿ ਉਹਦਾ ਜਿਹੜਾ ਹਸਬੈਂਡ ਹੈ ਮਨਜੀਤ ਸਿੰਘ, ਉਹ ਵੈਸ਼ਨੋ ਦੇਵੀ ਯਾਤਰਾ ਤੇ ਗਿਆ ਸੀ ਤੇ ਉਹ ਹੁਣ ਤੱਕ ਜਿਹੜਾ ਹੈਗਾ ਘਰੇ ਨਹੀਂ ਲੌਟਾ ਹੈ। 10 ਤਾਰੀਖ ਤੱਕ ਉਹ ਫੋਨ 'ਚ ਟੱਚ 'ਚ ਸੀ। ਜਦ 13 ਤਾਰੀਖ ਨੂੰ ਥਾਣਾ ਸਰਹਾਲੀ ਦੇ ਏਰੀਆ ਵਿੱਚੋਂ ਸੁਖਦੀਪ ਕੌਰ ਦੀ ਉਹਦੇ ਪੇਕੇ ਤੋਂ ਉਹਦੀ ਗ੍ਰਿਫਤਾਰੀ ਹੋਈ। ਸਾਡੀ ਟੀਮ ਨੂੰ ਆ ਪਤਾ ਚੱਲਿਆ ਕਿ ਜਿਹੜਾ ਉਹਦਾ ਹਸਬੈਂਡ ਸੀ ਮਨਜੀਤ, ਉਹਦਾ ਕਤਲ ਹਰਜਿੰਦਰ ਤੇ ਉਹਦੇ ਹੋਰ ਸਾਥੀ ਨੇ ਕੀਤਾ ਹੈ। ਤੇ 17 ਤਾਰੀਖ ਨੂੰ ਜਿਹੜਾ ਸੁਖਦੀਪ ਕੌਰ ਦਾ ਜਿਹੜਾ ਪਾਰਟਨਰ ਸੀ ਹਰਜਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ, ਥਾਣਾ ਚੋਲਾ ਸਾਹਿਬ ਦਾ ਰਹਿਣ ਵਾਲਾ, ਉਹਦੀ, ਗੁਰਲੀਲ ਦੀ ਤੇ ਅਰਸ਼ਦੀਪ ਦੀ ਹਿਮਾਚਲ ਦੇ ਏਰੀਆ।